ਹਾਂਜੀ, ਕਿਵੇਂ ਆ ਸਾਰੇ ਜਾਣੇ? ਸਾਰਿਆਂ ਨੂੰ ਪਿਆਰੀ ਜਿਹੀ ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਦੀ ਸ਼ੁਰੂਆਤ ਕਰਦੇ ਆ ਆਪਾਂ ਚਾਹ ਦੇ ਕੱਪ ਦੇ ਨਾਲ। ਬਸ ਜਲਦੀ ਜਲਦੀ ਚਾਹ ਪੀ ਕੇ ਮੈਂ ਜਾਣਾ ਗਾ ਆਪਣੇ ਕਾਲਜ, ਕਿਉਂਕਿ ਅੱਜ ਹੈ ਬਹੁਤ ਇੰਪੋਰਟੈਂਟ ਦਿਨ ਮੇਰੇ ਕਾਲਜ ਦਾ। ਮੈਂ ਤੁਹਾਨੂੰ ਬਾਅਦ ਵਿੱਚ ਦੱਸੂੰਗੀ ਕਿ ਅੱਜ ਮੈਂ ਇੰਨੀ ਖੁਸ਼ ਕਿਉਂ ਆ, ਕਿਉਂਕਿ ਅੱਜ ਮੈਂ ਸਿਰਫ 20 ਮਿੰਟਸ ਲਈ ਆਪਣੇ ਕਾਲਜ ਜਾਣਾ ਗਾ। ਅੱਜ ਮੇਰੀ ਕਲਾਸ ਹੈਗੀ 9:30 ਵਜੇ, ਪਰ ਹਜੇ 8:30 ਤੋਂ ਉੱਪਰ ਟਾਈਮ ਹੋ ਗਿਆ ਤੇ ਮੈਂ ਘਰੇ ਫਿਰਦੀ ਹਾਂ ਤੇ ਸਾਨੂੰ ਸਿਟੀ ਜਾਣ ਦੇ ਉੱਪਰ ਲੱਗਦੇ 40 ਮਿੰਟ। ਕਿਉਂ ਚਮਕਦੇ ਬੂਟ ਮੇਰੇ? ਲੇਟ ਹੋਈ ਜਾਂਦੀ ਹੈ, ਬੂਟ ਵੀ ਤਾਂ ਚਮਕਾਉਣੇ ਸੀ। ਗੱਡੀ ਵੀ ਧੋਣ ਵਾਲੀ ਹੋਈ ਪਈ ਆ। ਉੱਪੜੇ ਬਾਬਾ ਜੀ, ਪਹਿਲਾਂ ਤਾਂ ਸੀਟ ਬੈਲਟ ਹੀ ਲਾ, ਮੈਂ ਤਾਂ ਡਰਾਈਵਰ ਕੱਚੀ ਹੋਈ ਆ। ਅਸੀਂ ਤਾਂ ਬਿਨਾਂ ਲਾਇਸੈਂਸ ਤੋਂ ਹੀ ਗੱਡੀ ਚਲਾਉਂਦੇ ਆ ਬਾਹਰਲੇ ਦੇਸ਼ਾਂ 'ਚ ਵੀ। ਹੋ ਗਈ ਸਟਾਰਟ। ਬਸ ਮੈਨੂੰ ਇੰਨੀ ਕੁ ਆਉਂਦੀ ਆ, ਉਦੋਂ ਆਉਂਦੀ। ਬਈ ਮੈਨੂੰ ਸਾਰੇ ਜਾਣੇ ਦੱਸੋ, ਤੁਹਾਡੇ ਨਾਲ ਵੀ ਐਵੇਂ ਹੁੰਦਾ ਵੀ ਜਿੱਦਣ ਤੁਸੀਂ ਲੇਟ ਹੁੰਦੇ ਹੋ ਤੇ ਉਦਣ ਅਗਰੀ ਦਾ ਟ੍ਰੈਫਿਕ ਮਿਲਦਾ ਗਾ? ਅੱਜ 20 ਮਿੰਟ ਦੀ ਕਲਾਸ ਲਈ ਜਾਣਾ ਗਾ, ਮੈਨੂੰ ਨਹੀਂ ਲੱਗਦਾ ਪਹੁੰਚਾਊਗਾ। ਖੜ੍ਹ ਜਾ, ਮੈਂ ਤੁਹਾਨੂੰ ਟ੍ਰੈਫਿਕ ਦਿਖਾਉਣੀ ਹੈ। ਇਹ ਤਾਂ ਹਜੇ ਕੁਛ ਵੀ ਨਹੀਂ, ਮੂਹਰੇ ਬਹੁਤ ਡਾਰਾਂ ਹੀ ਜਾ ਰਹੀਆਂ ਨੇਗੀਆਂ। ਇਹ ਬਿਗੇਸਟ ਪ੍ਰੋਬਲਮ ਆ Sydney ਦੇ ਵਿੱਚ। ਜਿੱਦਣ ਲੇਟ ਹੋਉਂਦੇ ਤਾਂ ਭੁੱਲ ਜਾਓ ਵੀ ਤੁਸੀਂ ਪਹੁੰਚ ਜਾਓਗੇ। ਯਾਰ, Sydney ਦਾ ਹੁਣ ਤਾਂ ਬੜਾ ਬੁਰਾ ਹਾਲ ਹੋ ਗਿਆ ਨਾ, ਵੀ ਨਾ ਇਹ ਇੰਡੀਆ ਤੋਂ ਵੀਜ਼ੇ ਦੇ ਰਹੇ ਆ, ਨਾ ਕੋਈ ਸਟੂਡੈਂਟ, ਨਾ ਕੋਈ ਟੂਰਿਸਟ, ਤੇ ਨਾ ਹੀ ਉਰੋਂ ਵਾਲਿਆਂ ਦਾ ਕੁਛ ਕਰ ਰਹੇ ਆ। ਵੀ ਜਿਵੇਂ ਹੁਣ ਮੈਂ ਐਕਸਟੈਂਸ਼ਨ ਤੇ ਪਾਇਆ ਪਿਆ ਨਾ ਵੀਜ਼ਾ, ਤੇ ਨਾ ਹੀ ਮੈਨੂੰ ਕੋਈ ਰਾਹ ਪੱਲਾ ਦੇ ਰਹੇ ਆ। ਮੇਰੀ ਤਾਂ ਪੜ੍ਹਾਈ ਵੀ ਖਤਮ ਹੋਣ ਵਾਲੀ ਆ, ਮੈਨੂੰ ਲੱਗਦਾ ਬੋਰੀਆ ਬਿਸਤਰ ਕਹਿਣਗੇ ਵੀ ਬੰਨੋ ਤੇ ਚੱਲੋ। ਹੈਂ, ਪੈਸਾ ਆਊ ਕਿੱਥੋਂ ਫਿਰ ਇਹਨਾਂ ਨੂੰ? ਮੈਨੂੰ ਤਾਂ ਐ ਨਹੀਂ ਗੱਲ ਸਮਝ ਆਉਂਦੀ। ਵੀਜ਼ੇ ਕੁਛ ਨਹੀਂ ਕਰ ਰਹੇਗੇ, ਨਾ ਕੋਈ PR ਦੇ ਰਹੇ ਨੇਗੇ, ਪਰ ਪੈਸਾ ਕਿੱਥੋਂ ਆਊਗਾ ਇਹਨਾਂ ਨੂੰ? ਕੈਮਰਿਆਂ ਤੋਂ। ਇਹ ਮੇਨ ਫੈਕਟ ਆ ਬਈ, ਜਿੰਨਾ ਪੈਸਾ ਇਹ ਕੈਮਰਿਆਂ ਤੋਂ ਕੁੱਟਦੇ ਆ ਨਾ, ਮੈਨੂੰ ਲੱਗਦਾ ਹੈ ਤਾਂ ਹੀ ਵੀਜ਼ੇ ਬੰਦ ਕਰੀ ਜਾਂਦੇ ਆ ਵੀ ਇੰਨਾ ਪੈਸਾ ਤਾਂ ਅਸੀਂ ਕੈਮਰਿਆਂ ਤੋਂ ਹੀ ਖਿੱਚ ਲੈਂਦੇ ਆ, ਹੈ ਕਿ ਨਹੀਂ? ਤੁਹਾਨੂੰ ਮੈਂ ਨਾ ਇੱਕ ਗੱਲ ਦੱਸਦੀ ਆ, ਇੱਕ ਮੈਲਬਨ ਦੇ ਵਿੱਚੋਂ ਇੱਕ ਬੰਦੇ ਨੇ ਸ਼ੇਅਰ ਕੀਤਾ ਵੀ ਮੈਲਬਨ ਦੇ ਵਿੱਚ ਲਾਸਟ ਈਅਰ ਕੈਮਰਿਆਂ ਦੇ ਵਿੱਚੋਂ 40 ਮਿਲੀਅਨ ਡਾਲਰ ਦੀ ਇਹਨਾਂ ਨੇ ਕੀ ਆ ਪ੍ਰਾਪਤੀ ਕੀਤੀ ਆ ਪੈਸਿਆਂ ਦੀ। ਇੰਨਾ ਤਾਂ ਮੈਨੂੰ ਲੱਗਦਾ ਵੀਜ਼ਿਆਂ ਚੋਂ ਨਹੀਂ ਬਣਦਾ ਹੋਣਾ ਬਈ। ਮੈਨੂੰ ਮੈਂ ਕਾਲਜ ਜਾਂਦੀ ਦੀਂਹਦੀ ਨਹੀਂ ਲੱਗਦੀ। ਮੈਂ ਤਾਂ ਕਹਿੰਦੀ ਆ ਫੋਨ ਕਰਕੇ ਕਹਿ ਦਿੰਦੀ ਆ ਵੀ ਤੁਸੀਂ ਪ੍ਰੈਜੈਂਟੇਸ਼ਨ ਕਰ ਲਓ, ਮੇਰਾ ਕੀ ਕਰਨਾ ਹੈਗਾ। ਉੱਥੇ ਲਿਖਿਆ ਹੋਇਆ ਵੀ ਇੱਕ ਬੰਦਾ ਵੀ ਪ੍ਰੈਜ਼ੈਂਟ ਕਰ ਹੀ ਸਕਦਾ ਹੈਗਾ। ਅੱਜ ਮੇਰੀ ਪ੍ਰੈਜੈਂਟੇਸ਼ਨ ਆ ਯਾਰ। ਵੇ ਭਾਈ ਕਾਰ ਵਾਲਿਆ, ਹੌਲੀ ਚਲਾ ਕੇ ਤੇ ਉਹ ਗੱਲ ਸੱਚ ਕਰਦੇ, ਜਾਣਾ ਕਾਰਾਂ ਤੇ ਆਉਣਾ ਅਖਬਾਰਾਂ ਤੇ, ਕਿਤੇ ਮੇਰੀ ਪਰਮਾਨੈਂਟ ਹੀ ਉੱਥੇ ਐਬਸੈਂਟ ਲਵਾ ਦੇਈਂ। ਹੌਲੀ ਗਾਲ ਲੈ ਇਹਨੂੰ ਆਪਦੀ ਮਾਂ ਨੂੰ। ਹੋਰ ਕਿਤੇ ਪ੍ਰੈਜੈਂਟੇਸ਼ਨ ਰੱਬ ਕੋਲ ਹੀ ਲਵਾ ਕੇ ਛੱਡੇ ਤੂੰ, ਹੈਂ?
ਹੌਲੀ ਚਲਾਓ ਵੀ ਟਰੱਕ ਵਾਲਿਓ, ਤੁਸੀਂ ਵੀ ਇੱਧਰ ਨਹੀਂ ਨਾ ਆ ਜਾਓ ਕਿ ਕਈ ਵਾਰ ਲਾਈਨ ਬਦਲ ਕੇ ਇੱਧਰ ਹੀ ਆ ਜਾਂਦੇ। Sydney ਦੇ ਵਰਸ ਵਰਸ ਮੰਨੇ ਜਾਂਦੇ ਆ ਆਹਾ ਡਰਾਈਵਰ, ਤਾਂ ਹੀ ਤਾਂ ਮੈਂ ਡਰਾਈਵਰੀ ਨਹੀਂ ਸਿੱਖਦੀ, ਮੇਰਾ ਨਾਮ ਵੀ ਉਹਨਾਂ ਵਿੱਚ ਹੋਣਾ। ਬਸ ਬਹੁਤ ਹੋ ਗਈ। ਬਾਬੇ, ਉਹ ਇਤਿਹਾਸਿਕ ਜਗ੍ਹਾ ਆ ਗਈ। ਤੁਹਾਨੂੰ ਯਾਦ ਆ ਮੈਂ ਇੰਸਟਾਗ੍ਰਾਮ ਦੇ ਵਿੱਚ ਇੱਕ ਵੀਡੀਓ 'ਚ ਕਿਹਾ ਸੀ ਵੀ ਤੁਸੀਂ ਇਹ ਟਨਲ ਦੇ ਵਿੱਚ ਵੜ ਤਾਂ ਸਕਦੇ ਹੋ, ਪਰ ਨਿਕਲ ਰੱਬ ਦੇ ਸਹਾਰੇ ਹੀ ਸਕਦੇ ਹੋ। ਅੱਧੇ ਨੇ ਤਾਂ ਰੀਲਾਂ 'ਚ ਦੇਖ ਕੇ ਪੈਸਾ ਲਾ ਦਿੰਦੇ ਆ, ਮੈਨੂੰ ਲੱਗਦਾ ਬਾਹਰਲੇ ਦੇਸ਼ਾਂ ਨੂੰ, ਹੈਨਾ? ਹੈ ਕਿ ਨਹੀਂ? ਬੋਲ ਪਾ, ਹੈਨਾ? ਪਰ ਮੈਂ ਨਹੀਂ ਲਾਇਆ ਯਾਰ, ਮੈਂ ਨੀ ਰੀਲਾਂ ਨੂੰ ਦੇਖ ਕੇ ਪੈਸਾ ਲਾਇਆ, ਉਦੋਂ ਰੀਲਾਂ ਹੀ ਨਹੀਂ ਹੁੰਦੀਆਂ ਸੀ। ਆਹ ਮੋਟਰਸਾਈਕਲ ਦੇਖੋ, ਮਾਈ ਗੋਡ, ਕਿੰਨਾ ਪਿਆਰਾ ਹੈਗਾ ਨਾ, ਐਨੀਮਲ ਮੂਵੀ ਵਰਗਾ ਹੈਗਾ। ਜੇ ਇਹੋ ਜਿਹੀ ਟੈਕਨੀਕ ਮੈਨੂੰ ਲੱਗਦਾ ਇੰਡੀਆ ਦੇ ਵਿੱਚ ਆ ਜੇ, ਆਪਣੇ ਤਾਂ ਜਿਵੇਂ ਮੋਟਰਸਾਈਕਲ ਪਿੱਛੇ ਰੇੜੀ ਪਾ ਕੇ ਪੱਠੇ ਲਿਆਉਣ ਨੂੰ ਕਰ ਲੈਂਦੇ ਨਾ ਕੰਮ, ਉਹ ਖਿੱਚਦੇ ਨੇ ਵੀ ਇਹ ਤਾਂ ਵੱਡਾ ਇੰਜਨ ਧਰਿਆ ਹੈਗਾ, ਵੱਧ ਕੱਖ ਪੱਠੇ ਆਇਆ ਕਰਨਗੇ, ਹੈ ਕਿ ਨਹੀਂ? ਯਾਰ, ਆਹ ਕਿਹੜਾ ਸਿਨੇਮਾ ਹੈਗਾ ਸੱਚ? ਆਈਮੈਕਸ ਸਿਨੇਮਾ ਬਈ। ਇਹ ਮੇਰੇ ਛੋਟੇ ਭਰਾ ਨੇ ਬਣਾਇਆ ਹੈਗਾ। ਅਸੀਂ ਅੱਜ ਰਿਪਰੈਜ਼ੈਂਟ ਕਰ ਰਹੇ ਹਾਂ ਪ੍ਰੈਜੈਂਟੇਸ਼ਨ ਔਨ ਡੋਮੈਸਟਿਕ ਵਾਇਲੈਂਸ। ਅਸੀਂ ਫਸਟ ਨੰਬਰ ਤੇ ਪ੍ਰੈਜੈਂਟੇਸ਼ਨ ਕਰਨੀ ਸੀ, ਹੁਣ ਬਿਲਕੁਲ ਲਾਸਟ ਤੇ ਕਰ ਰਹੇ ਹਾਂ, because ਇਹ ਬੰਦਾ ਪੇਪਰ ਕਢਾ ਕੇ ਨਹੀਂ ਲੈ ਕੇ ਆਇਆ ਸਾਡਾ। ਸੋ ਇਹਦੇ ਛਿੱਤਰ ਪੈਣੇ ਆ ਤੇਰੇ।
ਮੇਰਾ ਕੰਮ ਨਹੀਂ ਸੀਗਾ ਇਹ।
ਤੇਰਾ ਹੀ ਕੰਮ।
ਤੇਰਾ ਕੰਮ ਸੀਗਾ।
ਮੇਰਾ ਵੀ ਪ੍ਰਿੰਟਰ ਨਹੀਂ ਚੱਲਿਆ, ਫਿਰ ਕੀ ਹੋ ਗਿਆ?
ਤੇਰਾ ਪ੍ਰਿੰਟਰ ਨਹੀਂ ਚੱਲਿਆ?
ਹਾਂ।
ਲਾਹਨਤ ਆ, ਐਡਾ ਕੁ ਕਰਦੀ ਆ, ਫਿਰ ਵੀ ਇਹਨੂੰ ਪ੍ਰਿੰਟਰ ਨਹੀਂ ਚਲਾਉਣਾ ਆਉਂਦਾ।
ਨਹੀਂ ਚਲਾਉਣਾ ਆਉਂਦਾ।
ਸਿੱਖੋ।
ਕੋਈ ਗੱਲ ਨਹੀਂ।
ਟਿਊਸ਼ਨਾਂ ਲੈ ਲਓ ਸਾਤੋਂ।
ਹਟ, ਅਸੀਂ ਟਿਊਸ਼ਨਾਂ ਦਿੰਨੇ ਆ, ਲੈਂਦੇ ਨਹੀਂ। ਸਾਡੀ ਪ੍ਰੈਜੈਂਟੇਸ਼ਨ ਹੋ ਗਈ ਆ ਤੇ ਸਾਨੂੰ 10 ਦੇ ਵਿੱਚੋਂ 8 ਨੰਬਰ ਮਿਲੇ ਆ। ਓਏ, कैसा हुआ था हमारा प्रेजेंटेशन?
बहुत अच्छा हुआ था, इन्होंने बहुत अच्छा।
मैंने बहुत अच्छा बोला था। Thank you. गर्म पानी को क्या बोलते हैं नेपाल में?
तातो।
तातो? हमारे बोलते हैं तत्ता पानी।
हमारे यहाँ बोलते हैं तातो पानी।
तातो। तो और कुछ बता, क्या बोलते हैं?
ਬਸ ਕਰ।
तू चुप कर। इधर आने को क्या बोलते हैं नेपाली में?
यता आऊ।
यता आऊ।
ਤਾਇਆ।
तो तत्ता आऊ, यता आऊ।
ताऊ।
त ताऊ, त ताऊ भी इधर आओ।
यता आऊ।
अच्छा, यता आओ। यार, मुझे वो आता है, तुम लोग वो बोलते हो ना, चिया खाने चले।
अच्छा,
चाय पीने। ਹਾਂ, ਕਲਾਸ ਆਪਣੀ ਲੱਗ ਗਈ ਆ, ਹੁਣ ਮੈਂ ਵੇਟ ਕਰ ਰਹੀ ਆ ਆਪਣੀ ਗੱਡੀ ਦਾ, ਫਿਰ ਜਾਂਦੇ ਆ ਕੁਝ ਖਾਣ ਪੀਣ। ਮੌਸਮ ਬਹੁਤ ਸੋਹਣਾ ਯਾਰ ਅੱਜ। ਸੋ ਕਾਲਜ ਤੋਂ ਮੈਂ ਫ੍ਰੀ ਹੋ ਗਈ ਸੀ, ਸੋ ਅੱਜ ਮੈਂ ਪਲਾਨ ਕੀਤਾ ਹੈਗਾ ਵੀ ਆਪਾਂ ਨਾਰਥ Sydney ਕਿਆ ਘੁੰਮਣ ਚੱਲੀਏ। ਮੈਂ ਪਹਿਲਾਂ ਕਦੇ ਵੀ ਨਹੀਂ ਆਈਗੀ। ਸਾਨੂੰ ਪਾਰਕਿੰਗ ਨਹੀਂ ਮਿਲ ਰਹੀਗੀ। ਜੇ ਬੰਦੇ ਦਾ ਘੁੰਮਣ ਦਾ ਮਨ ਕਰਦਾ ਤਾਂ ਇਹਦੇ ਪਾਰਕਿੰਗ ਨਹੀਂ ਮਿਲਦੀ ਉਰੇ। ਬਹੁਤ ਘਟੀਆ ਗੱਲ ਆ ਵੀ ਪਾਰਕਿੰਗ ਤਾਂ ਬਣਾ ਦਿਓ। ਜੇ ਪਾਰਕਿੰਗ ਮਿਲਦੀ ਵੀ ਹੈ 2 ਘੰਟੇ ਦੀ, ਤੁਸੀਂ ਐਂਗਲ ਸਿੱਧਾ ਲਾਉਣਾ, ਐਂਗਲ ਪੁੱਠਾ ਲਾਉਣਾ, 100 3600 ਚੀਜ਼ਾਂ ਬੋਰਡਾਂ ਬੋਰਡ ਤੇ ਲਿਖੀਆਂ ਹੁੰਦੀਆਂ ਨੇਗੀਆਂ। ਮੇਰਾ ਤਾਂ ਜੀ ਕਰਦਾ ਘਰੇ ਹੀ ਚੱਲੀਏ।
ਦੇਖ ਲਿਆ ਗਰੀਸ ਯਾਰ, ਜਿਵੇਂ ਰੀਲ 'ਚ ਦੇਖਿਆ ਸੀ ਨਾ, ਜਮਾ ਉਵੇਂ ਹੀ ਆ ਨਾ, ਬਹੁਤ ਸੋਹਣਾ ਗਾ। ਉਹ ਯਾਰ ਸ਼ਾਇਦ ਮੈਨੂੰ ਲੱਗਦਾ ਉਹੀ ਆ ਨਾ ਵੀ ਜਦੋਂ ਬੰਦੇ ਬੁੰਦੇ ਡੁੱਬਦੇ ਹੋਣ ਤਾਂ ਉਹਨਾਂ ਨੂੰ ਬਚਾਉਂਦੇ ਹੋਣ। ਯਾਰ ਇੱਥੇ ਤਾਂ ਜੀ ਬਾਹਲਾ ਵਧੀਆ ਲੱਗਿਆ ਨਾ, ਜੀ ਕਰਦਾ ਬਸ ਬੈਠ ਕੇ ਪਾਣੀ ਦੀ ਆਵਾਜ਼ ਹੀ ਸੁਣੀ ਜਾਈਏ, ਹਨਾ। ਇਹਨਾਂ ਨੇ ਸਮੁੰਦਰ ਨਾਲ ਵਧੀਆ ਤੁਰਨ ਲਈ ਵੀ ਬਣਾਇਆ ਨਾ, ਜਿੱਥੇ ਵੀ ਸਵੇਰੇ ਸ਼ਾਮ ਸੈਰ ਕਰ ਸਕਦੇ ਆ ਲੋਕ। ਮੈਨੂੰ ਲੱਗਦਾ ਨਾ ਤੁਸੀਂ ਸਾਰੇ ਜਾਣਿਆਂ ਨੇ ਇਹ ਵਾਲਾ ਏਰੀਆ Sydney ਦਾ ਕਦੇ ਵੀ ਨਹੀਂ ਦੇਖਿਆ ਹੋਣਾ, ਇਹ ਵਾਲੀ ਖੂਬਸੂਰਤੀ, ਹੈ ਨਾ। ਆਪਾਂ ਸਾਰੇ ਦੂਸਰਾ ਹਾਰਬਰ ਬ੍ਰਿਜ ਵਗੈਰਾ ਉਧਰਲੀ ਸਾਈਡ ਦੇਖ ਲੈਂਦੇ ਆ, ਇਹ ਨਾਰਥ Sydney. ਸੋ ਅੱਜ ਅਸੀਂ ਵੀ ਇਹ ਵਾਲਾ ਏਰੀਆ ਐਕਸਪਲੋਰ ਕਰਨ ਆਏ। ਮੈਨੂੰ ਵੀ ਆਸਟ੍ਰੇਲੀਆ ਦੇ ਵਿੱਚ 3 ਸਾਲ ਹੋ ਗਿਆ, ਸਪੈਸ਼ਲੀ Sydney ਦੇ ਵਿੱਚ ਰਹਿੰਦੇ ਆ, ਪਰ ਮੈਂ ਵੀ ਕਦੇ ਇਹ ਵਾਲੇ ਸਾਈਡ ਨਹੀਂ ਆਈ। ਸੋ ਅੱਜ ਮੈਂ ਇੰਸਟਾ ਤੇ ਸਰਚ ਕੀਤਾ ਸੀਗਾ ਵੀ ਇੱਥੇ ਇੱਕ ਗ੍ਰੀਸ ਦੇ ਵਾਂਗੂ ਥੋੜਾ ਬਹੁਤ ਸਟਰਕਚਰ ਵੀ ਬਣਿਆ ਹੋਇਆ ਹੈਗਾ, ਇੱਕ ਦੋ ਬਿਲਡਿੰਗ, ਤਾਂ ਆਪਾਂ ਉਹ ਵੀ ਦੇਖਣ ਜਾਵਾਂਗੇ। ਯਾਰ ਆਹ ਲੋਕ ਕਿੰਨੇ ਲੱਕੀ ਆ ਹਨਾ, ਜਿਨ੍ਹਾਂ ਦੇ ਇੱਥੇ ਘਰ ਆ। ਆ ਪਿਆਰੀ ਜਿਹੀ ਆਪਣੀ ਕੈਫੇ ਦੀ ਲੋਕੇਸ਼ਨ ਆ, ਜਿੱਥੇ ਆਪਾਂ ਕੀ ਆ ਬ੍ਰੇਕਫਾਸਟ ਕਰਨ ਆਉਣਾ ਸੀ। ਇੱਥੇ ਆਪਣਾ ਆਰਡਰ ਆ ਗਿਆ ਸੀ, ਜਿਹਦੇ ਵਿੱਚ ਮੈਂ ਇੱਕ ਕੈਪੂਚੀਨੋ ਤੇ ਆਈਸ ਮੋਕਾ ਆਰਡਰ ਕੀਤਾ ਸੀ ਤੇ ਨਾਲ banana bread with ice cream. ਜੇ ਮੈਂ ਸੱਚੀ ਦੱਸਾਂ ਤਾਂ ਕੈਫੇ ਦੀ ਜਿਹੜੀ ਲੋਕੇਸ਼ਨ ਆ ਉਹ ਬਹੁਤ ਵਧੀਆ, ਪਰ ਮੈਨੂੰ ਫੂਡ ਕੀ ਆ ਓਕੇ ਓਕੇ ਹੀ ਲੱਗਿਆ, ਰੈਕਮੈਂਡ ਨਹੀਂ ਹੈਗਾ ਫੂਡ। ਲੋਕੇਸ਼ਨ ਬਹੁਤ ਬੈਸਟ ਆ। ਇੱਥੇ ਆ ਕੈਫੇ ਦੇ ਨਾਲ ਸ਼ਾਪ ਬਣੀ ਹੋਈ ਆ, ਤਾਂ ਉੱਥੇ ਉਹਨਾਂ ਨੇ ਦੱਸਿਆ ਵੀ ਇਹ ਸਾਰੀ ਪਿਓਰ ਸਿਲਵਰ ਦੀ ਹੈਂਡਮੇਡ ਜੁਐਲਰੀ ਬਣੀ ਹੋਈ ਆ, ਜਿਹੜੀ ਕਿ ਸਮੁੰਦਰ ਦੇ ਵਿੱਚੋਂ ਪੱਥਰ ਨਿਕਲਦੇ ਆ, ਉਹਨਾਂ ਨੂੰ ਕੀ ਤਰਾਸ਼ ਕੇ ਬਣਾਈ ਹੋਈ ਆ। ਬਹੁਤ ਸੋਹਣੀ ਜੁਐਲਰੀ ਆ। ਯਾਰ ਲੈ ਜਾ ਪਾਣੀ 'ਚ, ਉੱਥੇ ਸਮੁੰਦਰ 'ਚ ਲੈ। ਐ ਸਮੁੰਦਰ ਤੇ ਕਰਨ ਕੀ ਆਏ ਆ ਜੇ ਸਮੁੰਦਰ ਦੇ ਵਿੱਚ ਲੈ ਕੇ ਨਹੀਂ ਜਾਣਾ? ਓ ਪਾਣੀ 'ਚ ਲੈ ਜਾ ਮੈਨੂੰ।
ਸ਼ਰਤ ਲਾ ਲਾ, ਇਹਨੂੰ ਨਹੀਂ ਲੈ ਕੇ ਜਾਂਦੇ।
ਲੈ ਜਾ ਯਾਰ, ਮੈਂ ਘਰੇ ਆ ਕੇ ਦੱਸੂ ਫਿਰ ਵੀ ਮੈਨੂੰ ਗੇੜਾ ਦਵਾ ਕੇ ਲੈ ਆਂਦਾ, ਪਾਣੀ ਦੇ ਵਿੱਚ ਵਾੜ ਕੇ ਨਹੀਂ ਆਂਦਾ। ਹਾਂ, ਮੈਂ ਰੋਣ ਲੱਗ ਜਾਣਾ, ਮੈਂ ਇੱਥੇ ਬਹਿ ਜੂੰਗੀ। ਮੈਂ ਤਾਂ ਆ ਬੈਠੀ ਆ, ਆ ਮੇਰੇ ਤੇ ਬਿੱਠ ਕਰ ਦੇਣਗੇ ਸਿਰ ਤੇ। ਮੈਨੂੰ ਲੈ ਜਾ ਪਾਣੀ 'ਚ, ਦੇਖੀ ਮਾੜੀ ਕੁ ਚੁੰਬੀ ਜਿਹੀ ਮਾਰ ਕੇ ਆ ਜੂੰਗੀ। ਲੈ ਜਾ, ਲੈ ਜਾ ਯਾਰ। ਤੁਹਾਨੂੰ ਇੱਕ ਹੋਰ ਜਗ੍ਹਾ ਦਿਖਾਉਣੀ ਆ ਜਿੱਥੇ ਅਸੀਂ ਪਹਿਲਾਂ ਗਏ ਸੀ, ਉੱਥੋਂ ਜਸਟ 10 ਮਿੰਟ ਦੀ ਡਰਾਈਵ ਤੇ ਆ ਇਹ ਜਗ੍ਹਾ। ਓ ਮਾਈ ਗੌਡ, ਜਸਟ ਵਾਓ ਵਾਓ ਵਾਲਾ ਕੰਮ ਹੋਇਆ ਪਿਆ ਬਈ, ਵਾਓ ਵਾਓ ਵਾਲਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਪਲੀਜ਼ ਵੀਡੀਓ ਨੂੰ ਲਾਈਕ ਕਰੋ ਐਂਡ ਚੈਨਲ ਨੂੰ ਸਬਸਕ੍ਰਾਈਬ ਕਰੋ। Thank you.